ਸਾਡਾ ਮੁੱਦਾ ਇੱਕੋ ਹੀ ਆ, ਨਸ਼ਾ ਬੰਦ ਕਰਨ ਦਾ, ਵੀ ਨਸ਼ਾ ਬੰਦ ਹੋ ਜੇ। ਸਾਡੀਆਂ ਵੇਖੋ ਜਾਇਦਾਦਾਂ, ਸਾਡੇ ਧੀ ਪੁੱਤ ਆ, ਜੇ ਉਹਨਾਂ ਨੂੰ ਨਸ਼ਾ ਮਿਲਦਾ ਰਿਹਾ ਗਾਂਹ ਜਿੱਦਾਂ ਮਰਦੇ ਰਹੇ ਬੱਚੇ, ਤੇ ਕੀ ਕਰਨੀਆਂ ਇਹ ਬੱਤੀਆਂ ਫਰੀ, ਕਦੀ ਨਾਲੀ ਪੱਕੀ, ਕ- ਨਾਲੀਆਂ ਗਲੀਆਂ ਨੂੰ ਕੀ ਕਰਨਾ ਹੈ? ਅਸੀਂ ਸਾਰੀਆਂ ਪਾਰਟੀਆਂ ਵੇਖ ਲਈਆਂ, ਹੁਣ ਰਹਿ ਗਏ ਭਾਈ ਅਮ੍ਰਿਤਪਾਲ ਸਿੰਘ ਜੀ ਇਤਿਹਾਸ ਆ। ਵੇਖੋ ਆ ਅਕਾਲੀ ਦਲ ਵਾਲਿਆਂ ਦੇ ਵੀ ਸਾਨੂੰ ਪੇਸ਼ ਕਰੋ, ਕਹਿੰਦੇ ਨਸ਼ਾ ਛੱਡਿਆ। ਹੁਣ ਜਦੋਂ ਸਾਹਮਣੇ ਆਉਂਦੇ ਨਸ਼ੇ ਛੱਡ ਕੇ ਜਿਹੜੇ ਬੱਚੇ ਸਹੀ ਰਾਹ ਤੇ ਲੱਗੇ ਆ, ਤੇ ਹੁਣ ਜਵਾਬ ਉਹਨਾਂ ਗੱਲਾਂ ਦਾ ਦਿੰਦੇ ਨਹੀਂ। ਜਦੋਂ ਕਦੇ ਕੋਈ ਤੰਗੀ ਆਉਂਦੀ ਆ, ਸਾਡਾ ਉਦੋਂ ਪੰਜਾਬ ਹੀ ਘਰ ਵਾ, ਅਸੀਂ ਮੁੜ ਕੇ ਇੱਥੇ ਹੀ ਆਉਣਾ। ਤੇ ਜੇ ਮਗਰ ਪੰਜਾਬ ਹੀ ਨਾ ਰਿਹਾ, ਜੇ ਇੱਥੇ ਭਈਏ ਭਰ ਗਏ, ਤੇ ਅਸੀਂ ਕਿੱਧਰ ਜਾਣਾ? ਮਹਾਰਾਸ਼ਟਰ ਵਾਲੇ ਉੱਥੇ ਪੂਰਾ ਆਰਕਸ਼ਣ ਵੇਖੋ ਸ- ਆਪਦਿਆਂ ਨੂੰ ਨੌਕਰੀ ਦੇਣ ਦੇ ਉਹ। ਇੱਥੇ ਜਿਹੜਾ ਕੋਈ ਤੇ ਵੇਖ ਲਓ ਕਿਤੇ ਸਰਕਾਰੀ ਦਫ਼ਤਰਾਂ 'ਚ ਭਈਏ, ਹਰ ਥਾਂ ਬੈਂਕਾਂ 'ਚ ਭਈਏ ਆ, ਕਿਤੇ ਹੈ ਕੋਈ ਆਪਣਾ ਪੰਜਾਬੀ? ਸੋਸ਼ਲ ਮੀਡੀਆ ਤੇ ਵੇਖੀਏ ਤੇ ਆਪਾਂ ਨੂੰ ਪੋਸਟੀਆਂ ਪੋਸਟਾਂ ਹੀ ਇਹੋ ਦਿਖੀ ਜਾਂਦੀਆਂ, ਕੋਈ ਟੀਕਾ ਲਾ ਕੇ ਕਿਤੇ ਪਿਆ, ਕੋਈ ਤੇ ਕੁਛ ਹੋਇਆ, ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ। ਬੇਅਦਬੀ ਨਹੀਂ ਰੁਕੀ। ਵੇਖੋ ਤਿੰਨ ਸਰਕਾਰਾਂ ਆ ਗਈਆਂ, ਤਿੰਨਾਂ ਸਰਕਾਰਾਂ ਦੀਆਂ ਦੌਰ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ। ਸਾਡੇ ਵਾਸਤੇ ਸਭ ਤੋਂ ਵੱਡੀ ਚੀਜ਼ ਕੀ ਆ? ਸਾਡੇ ਮਹਾਰਾਜਾ। ਤੇ ਜੇ ਉਹਨਾਂ ਦੀ ਬੇਅਦਬੀ ਰੁਕੀ, ਅਸੀਂ ਕੀ ਲੈਣੀਆਂ ਗਲੀਆਂ ਨਾਲੀਆਂ ਪੱਕੀਆਂ ਕਰਾ ਕੇ? ਅਸੀਂ ਕੀ ਲੈਣਾ ਵਾ ਫ੍ਰੀ ਦਾਲ ਬਿਜਲੀ ਆਟੇ ਤੋਂ?
ਤੁਸੀਂ ਹਜ਼ਾਰਾਂ ਮੀਲ ਦੂਰ ਰਹਿ ਕੇ ਖਾਸ ਕਰ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਚੁਣੌਤੀਆਂ ਉਹਨਾਂ ਨੂੰ ਸਮਝਦੇ ਹੋ, ਜਾਣਦੇ ਹੋ, ਤਾਂ ਜਿਹੜੇ ਦੂਜੀਆਂ ਪਾਰਟੀਆਂ ਦੇ ਝੰਡੇ ਚੁੱਕੀ ਫਿਰਦੇ ਨੇ, ਆਗੂ ਬਣੇ ਨੇ, ਕਿ ਉਹ ਵੀ ਇਹਨਾਂ ਚੁਣੌਤੀਆਂ ਨੂੰ ਸਮਝਦੇ ਆ?
ਇਹ ਬਾਬਾ ਜੀ ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਪਤਾ ਨਹੀਂ ਸਿੱਖੀ ਚੀਜ਼ ਕੀ ਆ। ਅਸੀਂ ਪ੍ਰਦੇਸ਼ 'ਚ ਰਹਿੰਦੇ, ਸਾਨੂੰ ਪਤਾ ਉੱਥੇ ਸਾਨੂੰ ਆ ਆ ਦਸਤਾਰਾਂ ਕਰਕੇ ਤੁਰੇ ਫਿਰਦੇ ਉੱਥੇ। ਹਾਂ, ਇਹਦੇ ਅੱਜ ਚੌਧਰਾਂ ਦੇ ਮਾਰੇ ਨਾਲ ਜੁੜੇ ਆ। ਜਦੋਂ ਪਿੱਛੇ ਕ- ਤੁਹਾਡਾ ਘਰ ਹੀ ਖਤਮ ਹੋ ਗਿਆ, ਮੁੜ ਕੇ ਕੱਲ੍ਹ ਨੂੰ ਤੁਹਾਨੂੰ ਵੀ ਨੌਕਰ ਨੌਕਰੀ ਬਣਾ ਕੇ ਖਿਲਾਰਨਾ ਉਹਨਾਂ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਵਾਰਸ ਪੰਜਾਬ ਦੇ ਮੁਖੀ ਭਾਈ ਅਮ੍ਰਿਤਪਾਲ ਸਿੰਘ ਦਾ ਖਡੂਰ ਸਾਹਿਬ ਦੇ ਹਲਕਿਆਂ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਜਿੱਥੇ ਗਰਾਊਂਡ ਤੇ ਪ੍ਰਚਾਰ ਹੁੰਦਾ ਨਜ਼ਰ ਆ ਰਿਹਾ, ਤਾਂ ਉੱਥੇ ਹੀ ਜਿਹੜੇ ਵੱਖ-ਵੱਖ ਇਲਾਕੇ ਦੇ ਲੋਕ ਨੇ ਜਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਗਰਾਊਂਡ ਦੇ ਵਿੱਚ ਆ ਕੇ, ਖਾਸ ਕਰ ਪੰਜਾਬ ਦੇ ਪਿੰਡਾਂ ਦੇ ਵਿੱਚ ਆ ਕੇ ਖਡੂਰ ਸਾਹਿਬ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਇੱਕ ਅਜਿਹੇ ਨੌਜਵਾਨ ਜਾਂ ਅਜਿਹੇ ਲੋਕ ਵੀ ਕਹੇ ਜਾ ਸਕਦੇ ਨੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦਾ ਪ੍ਰਚਾਰ ਕਰਨ ਵਾਸਤੇ ਖਡੂਰ ਸਾਹਿਬ ਦੇ ਹਲਕਿਆਂ ਦੇ ਵਿੱਚ ਵਿਚਰਦੇ ਪਏ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹਰਮੀਤ ਸਿੰਘ ਨਾਂ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਬੰਬੇ ਤੋਂ ਆਏ ਹਾਂ ਜੀ।
ਤੇ ਬੰਬੇ ਤੋਂ ਪੰਜਾਬ ਦੇ ਪਿੰਡਾਂ ਦੇ ਵਿੱਚ, ਖਾਸ ਕਰ ਖਡੂਰ ਸਾਹਿਬ ਦੇ ਵਿੱਚ ਚੋਣਾਂ ਦੇ ਦਿਨਾਂ ਦੇ ਵਿੱਚ ਕੀ ਸੋਚ ਕੇ ਆਏ ਹੋ ਤੁਸੀਂ?
ਬਾਬਾ ਜੀ ਰਹਿੰਦੇ ਨੇ ਬੰਬੇ ਆ, ਪਰ ਸਾਡੇ ਦਿਲ 'ਚ ਦਰਦ ਆ ਪੰਜਾਬ ਦਾ ਵੇਖ ਕੇ, ਜੋ ਹਾਲ ਹੋਣ ਡਿਆ, ਜੋ ਮਾਈਆਂ ਵਿਚਾਰੀਆਂ ਰੋਂਦੀਆਂ ਟੀਵੀਆਂ ਤੇ। ਅਸੀਂ ਵੇਹਨੇ ਸਭ ਕੁਝ ਕਿੱਦਾਂ ਨਸ਼ਾ ਵਿਕਦਾ। ਸਾਡਾ ਮੁੱਦਾ ਇੱਕੋ ਹੀ ਆ, ਨਸ਼ਾ ਬੰਦ ਕਰਨ ਦਾ, ਵੀ ਨਸ਼ਾ ਬੰਦ ਹੋ ਜੇ। ਸਾਡੀਆਂ ਵੇਖੋ ਜਾਇਦਾਦਾਂ, ਸਾਡੇ ਧੀ ਪੁੱਤ ਆ, ਜੇ ਉਹਨਾਂ ਨੂੰ ਨਸ਼ਾ ਮਿਲਦਾ ਰਿਹਾ ਗਾਂਹ ਜਿੱਦਾਂ ਮਰਦੇ ਰਹੇ ਬੱਚੇ, ਤੇ ਕੀ ਕਰਨੀਆਂ ਇਹ ਬੱਤੀਆਂ ਫਰੀ, ਕਦੀ ਨਾਲੀ ਪੱਕੀ, ਕ- ਨਾਲੀਆਂ ਗਲੀਆਂ ਨੂੰ ਕੀ ਕਰਨਾ ਇਹ? ਜਦੋਂ ਨਸ਼ਾ ਹੋਣ ਅੱਗੇ ਤੇ ਲੈਣ ਜਾਣਾ ਪੈਂਦਾ, ਹੁਣ ਤੇ ਲੋਕਾਂ ਨੂੰ ਘਰੇ ਡਿਲੀਵਰੀ ਮਿਲਦੀ ਆ, ਤੇ ਕਿੱਥੋਂ ਕੀ ਪੰਜਾਬ ਦਾ ਭਲਾ ਕਰਨ ਦੇ ਆਪ? ਅਸੀਂ ਸਾਰੀਆਂ ਪਾਰਟੀਆਂ ਵੇਖ ਲਈਆਂ, ਹੁਣ ਰਹਿ ਗਏ ਭਾਈ ਅਮ੍ਰਿਤਪਾਲ ਸਿੰਘ ਜੀ ਇਤਿਹਾਸ ਆ। ਵੇਖੋ ਆ ਅਕਾਲੀ ਦਲ ਵਾਲਿਆਂ ਦੇ ਵੀ ਸਾਨੂੰ ਪੇਸ਼ ਕਰੋ, ਕਹਿੰਦੇ ਨਸ਼ਾ ਛੱਡਿਆ। ਹੁਣ ਜਦੋਂ ਸਾਹਮਣੇ ਆਉਂਦੇ ਨਸ਼ੇ ਛੱਡ ਕੇ ਜਿਹੜੇ ਬੱਚੇ ਸਹੀ ਰਾਹ ਤੇ ਲੱਗੇ ਆ, ਤੇ ਹੁਣ ਜਵਾਬ ਉਹਨਾਂ ਗੱਲਾਂ ਦਾ ਦਿੰਦੇ ਨਹੀਂ।
ਤੇ ਕੀ ਅਸੀਂ ਵੇਖੋ ਬੱਤੀਆਂ ਫਰੀ, ਅਸੀਂ ਸਾਨੂੰ ਮੇ- ਸਾਨੂੰ ਰੁਜ਼ਗਾਰ ਦਿਓ ਪੰਜਾਬ ਨੂੰ।
ਬਈ ਲੋ ਲੋਕ ਤਾਂ ਇਹ ਸੋਚ ਲੈਂਦੇ ਜਦੋਂ ਕਿਸੇ ਦਾ ਕੰਮ ਸੈੱਟ ਹੋ ਜਾਂਦਾ, ਉਹ ਕਹਿੰਦਾ ਮੈਂ ਪੰਜਾਬ ਤੋਂ ਜਾਂ ਪੰਜਾਬ ਦੇ ਪਿੰਡਾਂ ਤੋਂ ਕੀ ਲੈਣਾ, ਮੇਰਾ ਆਪਣਾ ਕਾਰੋਬਾਰ ਸੈਟਲ ਆ। ਤੁਹਾਡਾ ਬੰਬੇ ਦੇ ਵਿੱਚ ਕਾਰੋਬਾਰ ਸੈਟਲ ਹੈ, ਫੈਮਿਲੀ ਸੈਟਲ ਹੈ, ਪਰ ਤੁਸੀਂ ਫੇਰ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਖਾਸ ਕਰ ਜਿਹੜਾ ਨੌਜਵਾਨ ਨਸ਼ੇ ਦੇ ਵਿਰੋਧ ਦੇ ਵਿੱਚ ਕੋਈ ਮੁਹਿੰਮ ਵਿੱਢਦਾ ਏ, ਉਹਦੀ ਸਪੋਰਟ ਕਰਨ ਵਾਸਤੇ ਆਏ ਹੋ।
ਹਾਂਜੀ ਬਾਬਾ ਜੀ, ਜ਼ਰੂਰ ਆਏ ਆ ਜੀ। ਵੇਖੋ ਕਰੋਨਾ ਪਿੱਛੇ ਹੋਇਆ ਸੀ ਨਾ, ਅਸੀਂ ਬੰਬਿਓਂ ਭੱਜੇ ਆ ਆਪਦੇ ਪੰਜਾਬ। ਸਾਨੂੰ ਕਿਹਨੇ ਝੱਲਿਆ ਵੀ ਜਦੋਂ ਕਿਤੇ ਕੋਈ ਤੰਗੀ ਆਉਂਦੀ ਆ, ਸਾਡਾ ਉਦੋਂ ਪੰਜਾਬ ਹੀ ਘਰ ਵਾ, ਅਸੀਂ ਮੁੜ ਕੇ ਇੱਥੇ ਹੀ ਆਉਣਾ।
ਹੂੰ
ਤੇ ਜੇ ਮਗਰ ਪੰਜਾਬ ਹੀ ਨਾ ਰਿਹਾ, ਜੇ ਇੱਥੇ ਭਈਏ ਭਰ ਗਏ ਤੇ ਅਸੀਂ ਕਿੱਧਰ ਜਾਣਾ? ਆ ਪ੍ਰਵਾਸ ਇੰਨਾ ਹੋਣ ਦਿਆ ਉੱਧਰੋਂ ਵੀ ਕ- ਕੋਈ ਸ਼- ਕਹਿਣ ਵਾਲੀ ਗੱਲ ਨਹੀਂ। ਬੰ- ਮਹਾਰਾਸ਼ਟਰ 'ਚ ਹੀ ਰਹਿੰਦੇ ਆ ਤੇ ਜੇ ਕੋਈ ਆਪਣਾ ਇੱਦਾਂ ਅੱਜ ਮਹਾਰਾਸ਼ਟਰ ਵਾਲੇ ਉੱਥੇ ਪੂਰਾ ਆਰਕਸ਼ਣ ਵੇਖੋ ਸ- ਆਪਦਿਆਂ ਨੂੰ ਨੌਕਰੀ ਦੇਣ ਦੇ ਉਹ। ਇੱਥੇ ਜਿਹੜਾ ਕੋਈ ਤੇ ਵੇਖ ਲਓ ਕਿਤੇ ਸਰਕਾਰੀ ਦਫ਼ਤਰਾਂ 'ਚ ਭਈਏ, ਹਰ ਥਾਂ ਬੈਂਕਾਂ 'ਚ ਭਈਏ ਆ, ਕਿਤੇ ਹੈ ਕੋਈ ਆਪਣਾ ਪੰਜਾਬੀ? ਨੌਕਰੀ ਇਹਨਾਂ ਨੂੰ ਦੇਣ ਦੇ, ਸਭ ਕੁਝ ਇਹਨਾਂ ਨੂੰ ਦੇਣ ਦੇ, ਪੰਜਾਬ ਦਾ ਤੇ ਕਰੀ ਜਾਂਦੇ ਕੰਮ ਖਤਮ ਹੈ।
ਲੋਕਾਂ ਨੇ ਨਵੀਂ ਪਾਰਟੀ ਇਨਕਲਾਬ ਦੇ ਰੂਪ ਦੇ ਵਿੱਚ ਲੈ ਕੇ ਆਂਦੀ ਸੀ ਤੇ ਮੁੱਖ ਤੌਰ ਤੇ ਜਿਹੜਾ ਬੇਅਦਬੀ ਦਾ ਤੇ ਨਸ਼ੇ ਦਾ ਮਸਲਾ ਸੀ ਕਿ ਇਹਨੂੰ ਹੱਲ ਕੀਤਾ ਜਾਊਗਾ। ਫਿਰ ਕੀ ਲੱਗਦਾ ਕਿ ਜਿਹੜੀ ਨਵੀਂ ਧਿਰ ਇਨਕਲਾਬ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਕਾਬਜ਼ ਹੋਈ ਸੀ, ਫਿਰ ਉਹ ਧਿਰ ਸਫਲ ਨਹੀਂ ਹੋਈ ਇਹਨਾਂ ਮਸਲਿਆਂ 'ਚ?
ਬਿਲਕੁਲ ਨਹੀਂ ਬਾਬਾ ਜੀ, ਕਿੱਥੇ ਦੱਸੋ ਨਸ਼ਾ ਬੰਦ ਹੋਇਆ? ਜਿੱਥੇ ਰੋਜ਼ ਟੀਵੀ ਤੇ ਵੇਖਦੇ ਆ, ਰੋਜ਼ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਵੇਖੋ, ਟੀਵੀ ਤੇ ਮੀਡੀਆ ਤੇ ਨਾ ਇੱਕ ਦੂਜਾ ਤੇ ਖਰੀਦਿਆ ਕੋਈ ਆਪਣੇ ਪੰਥਕ ਮੀਡੀਆ ਉਹ ਦਿਖਾਉਂਦਾ ਹੈ ਸਿਰਫ, ਬਾਕੀ ਤੇ ਸਾਰਾ ਮੀਡੀਆ ਵਿਕਿਆ। ਕੋਈ ਨਾਂ ਲੈਂਦਾ ਨਸ਼ੇ ਦਾ? ਸੋਸ਼ਲ ਮੀਡੀਆ ਤੇ ਵੇਖੀਏ ਤੇ ਆਪਾਂ ਨੂੰ ਪੋਸਟੀਆਂ ਪੋਸਟਾਂ ਹੀ ਇਹੋ ਦਿਖੀ ਜਾਂਦੀਆਂ, ਕੋਈ ਟੀਕਾ ਲਾ ਕੇ ਕਿਤੇ ਪਿਆ, ਕੋਈ ਕੁਛ ਹੋਇਆ, ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਬੇਅਦਬੀ ਨਹੀਂ ਰੁਕੀ। ਵੇਖੋ ਤਿੰਨ ਸਰਕਾਰਾਂ ਆ ਗਈਆਂ, ਤਿੰਨਾਂ ਸਰਕਾਰਾਂ ਦੀਆਂ ਦੌਰ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ।
ਹੂੰ
ਸਾਡੇ ਵਾਸਤੇ ਸਭ ਤੋਂ ਵੱਡੀ ਚੀਜ਼ ਕੀ ਆ? ਸਾਡੇ ਮਹਾਰਾਜਾ। ਤੇ ਜੇ ਉਹਨਾਂ ਦੀ ਬੇਅਦਬੀ ਰੁਕੀ, ਅਸੀਂ ਕੀ ਲੈਣੀਆਂ ਗਲੀਆਂ ਨਾਲੀਆਂ ਪੱਕੀਆਂ ਕਰਾ ਕੇ?
ਹੂੰ
ਅਸੀਂ ਕੀ ਲੈਣਾ ਵਾ ਫ੍ਰੀ ਦਾਲ ਬਿਜਲੀ ਆਟੇ ਤੋਂ?
ਹੂੰ
ਇਹ ਤੇ ਭਿਖਾਰੀ ਬਣਾਈ ਜਾਂਦੇ ਵੀ ਲੋਕਾਂ ਨੂੰ ਵੀ ਫ੍ਰੀ ਦੇਈ ਜਾਓ, ਫ੍ਰੀ ਦੇਈ ਜਾਓ, ਇਹ ਮੁੱਦਾ ਚੁੱਕਣ ਹੀ ਨਾ।
ਹੂੰ
ਗੱਲ ਅਸਲ ਮੇਨ ਮੁੱਦੇ ਤੇ ਵੇਖੋ ਨਸ਼ੇ ਦੇ ਆ, ਨਸ਼ਾ ਵਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਆ ਜਿਹੜੀ ਹਰ ਥਾਂ ਹਰ ਹਰ ਸਰਕਾਰ 'ਚ ਹੋ ਗਈ ਆ। ਹੁਣ ਅਸੀਂ ਕੀ ਤੋਂ ਆਸ ਰੱਖੀਏ?
ਤੁਸੀਂ ਹਜ਼ਾਰਾਂ ਮੀਲ ਦੂਰ ਰਹਿ ਕੇ ਖਾਸ ਕਰ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਚੁਣੌਤੀਆਂ ਉਹਨਾਂ ਨੂੰ ਸਮਝਦੇ ਹੋ, ਜਾਣਦੇ ਹੋ, ਤਾਂ ਜਿਹੜੇ ਦੂਜੀਆਂ ਪਾਰਟੀਆਂ ਦੇ ਝੰਡੇ ਚੁੱਕੀ ਫਿਰਦੇ ਨੇ, ਆਗੂ ਬਣੇ ਨੇ, ਕਿ ਉਹ ਵੀ ਇਹਨਾਂ ਚੁਣੌਤੀਆਂ ਨੂੰ ਸਮਝਦੇ ਆ?
ਇਹ ਬਾਬਾ ਜੀ ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਪਤਾ ਨਹੀਂ ਸਿੱਖੀ ਚੀਜ਼ ਕੀ ਆ। ਅਸੀਂ ਪ੍ਰਦੇਸ਼ 'ਚ ਰਹਿੰਦੇ, ਸਾਨੂੰ ਪਤਾ ਉੱਥੇ ਸਾਨੂੰ ਆ ਆਹ ਦਸਤਾਰਾਂ ਕਰਕੇ ਤੁਰੇ ਫਿਰਦੇ ਉੱਥੇ ਅਸੀਂ, ਤੇ ਇਹ ਕਰਕੇ ਸਾਨੂੰ ਦੁੱਖ ਆਉਂਦਾ ਵਾ ਵੀ ਜੋ ਦਸਤਾਰਾਂ ਵਾਲੇ ਨਾ ਰਹੇ ਤੇ ਸਾਨੂੰ ਕਿੰਨੇ ਮਗਰ ਛਿੱਤਰ ਤੇ ਅਸੀਂ ਵੀ ਫਿਰ ਉੱਧਰ ਖਾਵਾਂਗੇ।
ਹੂੰ
ਜੇ ਸਾਡਾ ਮਗਰ ਘਰ ਹੀ ਨਾ ਮਜ਼ਬੂਤ ਹੋਇਆ ਤੇ ਪਾਸੇ ਤੇ ਸਾਨੂੰ ਵੀ ਫਿਰ ਚਪੇੜਾਂ ਵੱਜਣੀਆਂ ਹੀ ਆ। ਤੇ ਬਸ ਉਹ ਚੀਜ਼ਾਂ ਸੋਚ ਕੇ ਅਸੀਂ ਆਉਂਦੇ ਹਾਂ ਵੀ ਜਦੋਂ ਸਾਡੇ ਕੋਈ ਗੱਲ ਪੰਥ ਦੀ ਹੁੰਦੀ ਆ, ਅਸੀਂ ਕਰਦੇ ਨਾਲ ਆ ਕੇ ਖਲੋਨੇ ਆ ਜੀ।
ਹੂੰ ਹੂੰ
ਆਹ ਵੇਖੋ ਹੱਥ ਦੇ ਵੀ ਅਸੀਂ ਤੇ ਜਗ੍ਹਾ ਜਗ੍ਹਾ ਲਿਖਾਇਆ ਵੀ ਸਾਡਾ ਪੰਜਾਬ ਹੀ ਸਭ ਕੁਝ ਸਾਡੇ ਆ ਤੇ ਠੀਕ ਹੈ।
ਹੂੰ ਜਦੋਂ ਪੰਜਾਬ ਦੇ ਵਿੱਚ ਕਹਿੰਦੇ ਕਿ ਇਸ ਤਰ੍ਹਾਂ ਦੀ ਕੋਈ ਮੁਹਿੰਮ ਵਿੱਢੀ ਜਾਂਦੀ ਹੈ ਤਾਂ ਜਿਹੜੇ ਪੰਜਾਬ ਤੋਂ ਬਾਹਰ ਰਹਿਣ ਵਾਲਾ ਖਾਸ ਕਰ ਜਿਹੜਾ ਸਿੱਖ ਭਾਈਚਾਰਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਚੁਣੌਤੀ ਦਾ ਸਾਹਮਣਾ ਕਰਨਾ ਪੈ ਜਾਂਦਾ ਉੱਥੇ ਰਹਿ ਕੇ।
ਬਾਬਾ ਜੀ ਸਿੱਖ ਵੀ ਨਾ ਆਪਣੇ ਦੋਗਲੇ ਹੋ ਗਏ ਆ। ਹੁਣ ਆਪਣੇ ਪੰਜਾਬੀ ਸਾਡੇ ਬੰਬੇ ਸ਼ਹਿਰ 'ਚ ਰਹਿੰਦੇ ਵੇਖੋ ਬੀਜੇਪੀ ਦੇ ਸਮਰਥਕ ਬਣੇ ਆ, ਉਹ ਆਂਦੇ ਬੀਜੇਪੀ ਸਭ ਕੁਛ ਆ।
ਹੂੰ ਹੂੰ
ਹੁਣ ਇਹ ਗੱਲਾਂ ਵੀ ਇਹਦੇ ਬੰਦੇ ਨੂੰ ਆਪ ਸੋਚਣਾ ਚਾਹੀਦਾ, ਮੈਂ ਖੜਾ ਕਿੱਥੇ ਆ, ਕੋ ਆਪਦੀ ਕੌਮ ਨਾਲ ਖਲੋਣਾ ਵਾ ਤੇ ਕਿ ਦੂਜਿਆਂ ਨਾਲ ਖਲੋਣਾ।
ਹੂੰ
ਇਹ ਤੇ ਅੱਜ ਚੌਧਰਾਂ ਦੇ ਮਾਰੇ ਨਾਲ ਜੁੜੇ ਆ, ਜਦੋਂ ਪਿੱਛੇ ਤੁਹਾਡਾ ਘਰ ਹੀ ਖਤਮ ਹੋ ਗਿਆ, ਮੁੜ ਕੇ ਕੱਲ੍ਹ ਨੂੰ ਤੁਹਾਨੂੰ ਵੀ ਨੌਕਰ ਨੌਕਰੀ ਬਣਾ ਖਲੋ ਖਿਲਾਰਨਾ ਉਹਨਾਂ।
ਹੂੰ ਹੂੰ ਜੀ ਬਿਲਕੁਲ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਬਾਬਾ ਜੀ ਸੁਖਬੀਰ ਸਿੰਘ।
ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਬੰਬੇ ਤੋਂ ਆਏ ਬਾਬਾ ਜੀ।
ਬੰਬੇ 'ਚ ਕੀ ਕੰਮਕਾਜ ਕਰਦੇ ਹੋ ਤੁਸੀਂ?
ਕੰਮ ਆਪਣਾ ਬਾਬਾ ਜੀ ਟਰਾਂਸਪੋਰਟ ਦਾ ਵਾ।
ਤੇ ਖਾਸ ਕਰ ਇੱਥੇ ਕਿਹੜੀ ਚੀਜ਼ ਦੇ ਮੱਦੇ ਨਜ਼ਰ ਆਏ ਹੋ, ਕੀ ਸਮਝਦੇ ਹੋ ਕੋਈ ਇਲੈਕਸ਼ਨ ਦੇ ਦਿਨ ਹੈ ਤਾਂ ਦੂਜੀਆਂ ਪਾਰਟੀਆਂ ਦੇ ਵੱਲੋਂ ਖਾਸ ਕਰ ਉਹਨਾਂ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਵੱਖ-ਵੱਖ ਮੁਹਾਰਤਾਂ ਹਾਸਲ ਕਰਦੇ ਨੇ ਉਹਨਾਂ ਨੂੰ ਪੇਡ ਲੈ ਕੇ ਆਂਦਾ ਜਾਂਦਾ ਆ, ਪਰ ਤੁਸੀਂ ਆਪ ਮੁਹਾਰੇ ਚੱਲ ਕੇ ਆਏ ਹੋ, ਕਿਹੜੀ ਚੀਜ਼ ਦੇ ਅਜਿਹਾ ਮੱਦੇ ਨਜ਼ਰ ਆ ਗਏ ਹੋ?
ਬਾਬਾ ਜੀ ਅਸੀਂ ਬੱਚਿਆਂ ਦਾ ਕਰਕੇ ਆਏ ਵੀ ਸਾਡੇ ਵੀ ਨਿੱਕੇ ਨਿੱਕੇ ਬੱਚੇ ਆ, ਜੇ ਗਾੜੀ ਸਾਡੇ ਜਿਹੜੇ ਭੈਣ ਭਰਾ ਜਿਹੜੇ ਮਰਦੇ ਜਾਂਦੇ ਵਿਚਾਰੇ ਨਸ਼ਿਆਂ ਦਾ ਕਰਕੇ, ਅਸੀਂ ਉਹਨਾਂ ਨੂੰ ਵੇਖ ਕੇ ਆਏ ਵੀ ਇਹ ਭਰਾ ਨੂੰ ਜਿਤਾਈਏ ਤੇ ਇਹਨਾਂ ਦਾ ਨਸ਼ਾ ਮੁਕਤ ਕਰਾਈਏ।
ਹੂੰ ਹੂੰ
ਜ਼ਿਆਦੀਆਂ ਗੱਲਾਂ ਨਹੀਂ, ਮੈਂ ਇੰਨੇ ਵਿਚਾਰ ਰੱਖੂੰਗਾ, ਇਹਨਾਂ ਦਾ ਕਰਕੇ ਆਏ ਆ ਅਸੀਂ।
ਹੂੰ ਤੁਹਾਡੇ ਸਮੇਤ ਹੋਰ ਵੀ ਲੋਕ ਸਮਝਦੇ ਇਸ ਚੀਜ਼ ਨੂੰ?
ਹਾਂਜੀ ਬਾਬਾ ਜੀ, ਕਈ ਭੈਣ ਭਰਾ ਸਾਰੇ ਦੁੱਖ ਕਰਕੇ ਨਾਲ ਜੁੜੇ ਆ, ਦੁੱਖ ਤੋਂ ਬਗੈਰ ਤੇ ਕੋਈ ਵੀ ਨਹੀਂ ਕਿਸੇ ਨਾਲ ਜੁੜਦਾ, ਸਾਰੇ ਦੁਖੀ ਹੋ ਕੇ ਤਾਂ ਹੀ ਜੁੜੇ ਇਹਨਾਂ ਦੇ ਨਾਲ।
ਹੂੰ ਜੀ। ਹੂੰ
ਨਹੀਂ ਤੇ ਹੋਰ ਵੀ ਕਿੰਨੀਆਂ ਪਾਰਟੀਆਂ ਆਟੇ ਦਾਲ ਕਈ ਸਕੀਮਾਂ ਲੈ ਕੇ ਆਈਆਂ ਵਾ, ਹੁਣ ਆਪਾਂ ਦੁਖੀ ਹੋ ਗਏ ਤੇ ਇਹਦਾ ਸਾਥ ਦੇ ਦਿੰਦੇ ਆ।
ਹੂੰ ਲੱਗਦਾ ਚੋਣ ਪ੍ਰਚਾਰ ਤੋਂ ਬਾਅਦ ਜਿਹੜੀ ਜਿੱਤ ਹੈ ਖਾਲਸੇ ਦੀ ਝੋਲੀ ਦੇ ਵਿੱਚ ਪਊਗੀ ਭਾਈ ਅਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ?
ਹਾਂਜੀ ਬਾਬਾ ਜੀ, ਇੰਨੀ ਬੜੀ ਮਿਹਰਬਾਨੀ। ਪਊਗੀ। ਹਾਂਜੀ ਬਾਬਾ ਜੀ ਪਊਗੀ, ਰਾਤ ਦਿਨ ਮਾਵਾਂ ਭੈਣਾਂ ਸਾਡੀਆਂ ਸਾਰੇ ਅਰਦਾਸਾਂ ਕਰਨ ਦਾ ਵੀਰ, ਪਊਗੀ ਕਿਉਂ ਨਾ, ਜਿਹੜੇ ਇੰਨੀਆਂ ਮਹਾਰਾਜ ਗਾੜੀ ਅਰਦਾਸਾਂ ਹੁੰਦੀਆਂ ਫਿਰ ਕਿਉਂ ਨਾ ਸਾਡੀ ਜਿੱਤ ਪ੍ਰਾਪਤ ਹੋਊਗੀ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ ਬਾਬਾ ਜੀ, ਰਾਤ ਦਿਨ ਸਾਰੇ ਹੱਥ ਜੋੜਨ ਦੇ, ਜਿੰਨਾ ਮਾਵਾਂ ਦੇ ਪੁੱਤ ਮਰ ਗਏ ਉਹ ਰਾਤ ਦਿਨ ਹੱਥ ਜੋੜਨ ਦੇ ਆ, ਸਾਡੇ ਨਾਲੋਂ ਜ਼ਿਆਦਾ ਉਹ ਹੱਥ ਜੋੜਨ ਦੇ ਆ ਵੀ ਇਹ ਮਹਾਰਾਜ ਇਹਨੂੰ ਬਾਹਰ ਕੱਢੇ ਤੇ ਸਾਡੇ ਵੀ ਪੁੱਤ ਬਚਾਵੇ।
ਹੂੰ
ਹਾਂਜੀ ਬਾਬਾ ਜੀ, ਇੰਨੀ ਚਲੋ ਇਹਨਾਂ ਨਾਲ ਕਰ ਲਓ ਗੱਲ।
ਜੀ। ਭਾਈ ਅਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਜਿੱਥੇ ਲੋਕ ਆ ਰਹੇ ਨੇ, ਉੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਾਂ ਜਿਹੜੇ ਪੰਜਾਬ ਦੇ ਵਿੱਚ ਰਹਿਣ ਵਾਲੇ ਬਸ਼ਿੰਦੇ ਨੇ ਜਿਹੜੇ ਦੂਰ ਦਰੇਡੇ ਜਾ ਕੇ ਵਸੇ ਹੋਏ ਸੀ, ਉਹ ਵੀ ਲਗਾਤਾਰ ਗਰਾਊਂਡ ਤੇ ਆ ਕੇ ਸਿੱਖੀ ਦਾ ਤੇ ਪੰਜਾਬ ਦਾ ਦਰਦ ਲੈ ਕੇ ਵਿਚਰਦੇ ਨਜ਼ਰ ਆਉਂਦੇ ਨੇ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਜਦੋਂ ਇਸ ਤਰੀਕੇ ਦੇ ਨਾਲ ਲੋਕ ਲਹਿਰ ਦੇ ਰੂਪ ਦੇ ਵਿੱਚ ਆਪ ਮੁਹਾਰੇ ਹੋ ਕੇ ਲੋਕ ਆਪਣੇ ਤਰੀਕਿਆਂ ਦੇ ਨਾਲ ਚੱਲਣ ਤਾਂ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਤੀਜੇ ਆ ਸਕਦੇ ਨੇ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗਾ। ਧੰਨਵਾਦ।